ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਕੱਲ੍ਹ ਦੀਆਂ ਬੜੀਆਂ ਪੋਸਟਾਂ ਟੈਗ ਹੋ ਰਹੀਆਂ ਕਿ ਇਹਨੂੰ ਵੀ ਕੰਵਲ ਵਾਂਗੂ ਮਾਰੋ, ਇਹ ਕਰੋ, ਫਲਾਣਾ ਕਰੋ। ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂ ਕਿ ਮੈਂ ਆਲਰੇਡੀ ਬਹੁਤ ਹਾਰਡ ਟਾਈਮ ਚੋਂ ਨਿਕਲ ਰਹੀ। ਮੇਰੇ ਫਾਦਰ ਵੈਂਟੀਲੇਟਰ ਤੇ। ਸਾਰਿਆਂ ਨੂੰ ਪਤਾ ਕਿ ਜਦੋਂ ਕੋਈ ਬੰਦਾ ਵੈਂਟੀਲੇਟਰ ਤੇ ਹੁੰਦਾ, ਉਹਦੀ ਕੀ ਕੰਡੀਸ਼ਨ ਹੁੰਦੀ, ਠੀਕ ਹੈ। ਤੇ ਦੂਜੀ ਗੱਲ, ਮੈਨੂੰ ਲੱਗਦਾ ਜੇ ਲੋਕਾਂ ਨੂੰ ਲੱਗਦਾ ਕਿ ਕੋਈ ਗੰਦ ਪਾਉਣ ਵਾਲਾ, ਤੇ ਉਹ ਗੰਦ ਪਾਉਣ ਵਾਲੇ ਨੂੰ ਦੇਖਣ ਵਾਲੇ ਵੀ ਤੁਸੀਂ ਲੋਕ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਮੈਨੂੰ ਇੱਦਾਂ ਦੀਆਂ ਪੋਸਟਾਂ ਕੋਈ ਵੀ ਨਾ ਟੈਗ ਕਰੋ, ਠੀਕ ਹੈ। ਜਿਹਨੇ ਜੋ ਆਪਦੀ ਕਿਸਮਤ ਦਾ ਲਿਖਿਆ, ਉਹ ਭੋਗ ਕੇ ਇੱਥੇ ਮਰਨਾ ਹੀ ਹੈ। ਮੈਨੂੰ ਇਸ ਚੀਜ਼ ਦਾ ਦੁੱਖ ਆ ਕੋਈ ਮਰਿਆ, ਕਿਉਂਕਿ ਮੇਰੇ 'ਚ ਇਨਸਾਨੀਅਤ ਜਿੰਦਾ। ਤੁਸੀਂ ਆਪਦੀ ਸੋਚ ਦੇ ਨਾਲ ਹਰ ਇੱਕ ਚੀਜ਼ ਨੂੰ ਕਰ ਸਕਦੇ ਹੋ, ਮਤਲਬ ਐਵੈਲੂਏਟ ਕਿ ਤੁਸੀਂ ਕੀ ਸੋਚਦੇ, ਕੀ ਨਹੀਂ ਸੋਚਦੇ। ਸੋ ਮੈਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਕਿਸੇ ਨੂੰ ਤੰਗ ਪਰੇਸ਼ਾਨ ਨਾ ਕਰੋ, ਮੈਨੂੰ ਇੱਦਾਂ ਦਾ ਕੁਛ ਵੀ ਟੈਗ ਨਾ ਕਰੋ। ਮੇਰੀ ਕਿਸੇ ਨੂੰ ਵੀ ਕਦੇ ਦੁਖੀ ਕਰਨ ਦੀ ਇੰਟੈਂਸ਼ਨ ਨਹੀਂ ਹੁੰਦੀ। ਮੈਨੂੰ ਲੋਕਾਂ ਨੇ ਚੰਗਾ ਕਿਹਾ ਸੀ, ਮੈਂ ਚੰਗਾ ਕਰਕੇ ਦੇਖਿਆ ਸੀਗਾ, ਬਟ ਮੈਨੂੰ ਅੱਜ ਤੱਕ ਨਹੀਂ ਸਮਝ ਆਈ ਕਿ ਜਦੋਂ ਮੈਂ ਚੰਗੇ ਗਾਣਾ ਕੀਤਾ ਸੀਗਾ ਬੇਬੇ ਬਾਪੂ, ਤੇ ਉਦੋਂ 6 ਲੱਖ ਵਿਊ ਆਏ ਸੀ, ਤੇ ਜਦੋਂ ਗੰਦਾ ਗਾਣਾ ਸੀ ਉਦੋਂ 10 ਮਿਲੀਅਨ ਸੀ। ਹੁਣ ਮੈਨੂੰ ਅੱਜ ਤੱਕ ਇਹ ਨਹੀਂ ਸਮਝ ਆਈ ਵੀ ਜੇ ਚੰਗਾ ਦੇਖਣ ਵਾਲੇ 6 ਲੱਖ ਆ ਤੇ 10 ਮਿਲੀਅਨ ਕੌਣ ਸੀਗੇ ਮੇਰਾ ਚਿਲਮ ਜਵਾਨੀ ਗਾਣਾ ਦੇਖਣ ਵਾਲੇ। ਸੋ ਮੈਨੂੰ ਲੱਗਦਾ ਕਿ ਇਹ ਬੰਦੇ ਦਾ ਮਾਈਂਡਸੈਟ ਹੁੰਦਾ ਬੰਦੇ ਦਾ, ਉਹਨੇ ਕੀ ਕਰਨਾ ਕੀ ਨਹੀਂ ਕਰਨਾ। ਕੋਈ ਕਿਸੇ ਨੂੰ ਦੇਖ ਕੇ ਕਦੇ ਵੀ ਪ੍ਰਭਾਵਿਤ ਨਹੀਂ ਹੁੰਦਾ, ਕਿਉਂਕਿ ਕਦੇ ਸ਼ਹੀਦ ਭਗਤ ਸਿੰਘ ਦੀਆਂ ਪੋਸਟਾਂ ਦੇਖ ਕੇ ਲੋਕ ਭਗਤ ਸਿੰਘ ਨਹੀਂ ਬਣਦੇ। ਸੋ ਤੁਹਾਡਾ ਆਪਦਾ ਹੀ ਮਾਈਂਡ ਹੋਣਾ ਚਾਹੀਦਾ। ਮੈਂ ਚਾਹੁੰਦੀ ਹਾਂ ਕਿ ਤੁਸੀਂ ਲੋਕ ਇੰਨੀਆਂ ਚੰਗਾ ਚੀਜ਼ਾਂ ਦੇਖੋ, ਇੰਨੇ ਚੰਗੇ ਲੋਕਾਂ ਨੂੰ ਪ੍ਰਮੋਟ ਕਰੋ, ਇੰਨੀਆਂ ਚੰਗੀਆਂ ਚੀਜ਼ਾਂ ਨੂੰ ਲਾਈਕ ਕਰੋ ਵੀ ਮਾੜਾ ਕਰਨ ਵਾਲੇ ਲੋਕਾਂ ਦੀ ਮਜਬੂਰੀ ਬਣ ਜੇ ਚੰਗੀਆਂ ਚੀਜ਼ਾਂ ਕਰਨ ਦੀ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਕੱਲ੍ਹ ਦੀਆਂ ਬੜੀਆਂ ਪੋਸਟਾਂ ਟੈਗ ਹੋ ਰਹੀਆਂ ਕਿ ਇਹਨੂੰ ਵੀ ਕੰਵਲ ਵਾਂਗੂ ਮਾਰੋ, ਇਹ ਕਰੋ, ਫਲਾਣਾ ਕਰੋ। ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂ ਕਿ ਮੈਂ ਆਲਰੇਡੀ ਬਹੁਤ ਹਾਰਡ ਟਾਈਮ ਚੋਂ ਨਿਕਲ ਰਹੀ। ਮੇਰੇ ਫਾਦਰ ਵੈਂਟੀਲੇਟਰ ਤੇ। ਸਾਰਿਆਂ ਨੂੰ ਪਤਾ ਕਿ ਜਦੋਂ ਕੋਈ ਬੰਦਾ ਵੈਂਟੀਲੇਟਰ ਤੇ ਹੁੰਦਾ, ਉਹਦੀ ਕੀ ਕੰਡੀਸ਼ਨ ਹੁੰਦੀ, ਠੀਕ ਹੈ। ਤੇ ਦੂਜੀ ਗੱਲ, ਮੈਨੂੰ ਲੱਗਦਾ ਜੇ ਲੋਕਾਂ ਨੂੰ ਲੱਗਦਾ ਕਿ ਕੋਈ ਗੰਦ ਪਾਉਣ ਵਾਲਾ, ਤੇ ਉਹ ਗੰਦ ਪਾਉਣ ਵਾਲੇ ਨੂੰ ਦੇਖਣ ਵਾਲੇ ਵੀ ਤੁਸੀਂ ਲੋਕ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਮੈਨੂੰ ਇੱਦਾਂ ਦੀਆਂ ਪੋਸਟਾਂ ਕੋਈ ਵੀ ਨਾ ਟੈਗ ਕਰੋ, ਠੀਕ ਹੈ। ਜਿਹਨੇ ਜੋ ਆਪਦੀ ਕਿਸਮਤ ਦਾ ਲਿਖਿਆ, ਉਹ ਭੋਗ ਕੇ ਇੱਥੇ ਮਰਨਾ ਹੀ ਆ। ਮੈਨੂੰ ਇਸ ਚੀਜ਼ ਦਾ ਦੁੱਖ ਆ ਕੋਈ ਮਰਿਆ, ਕਿਉਂਕਿ ਮੇਰੇ 'ਚ ਇਨਸਾਨੀਅਤ ਜਿੰਦਾ। ਤੁਸੀਂ ਆਪਦੀ ਸੋਚ ਦੇ ਨਾਲ ਹਰ ਇੱਕ ਚੀਜ਼ ਨੂੰ ਕਰ ਸਕਦੇ ਹੋ, ਮਤਲਬ ਐਵੈਲੂਏਟ ਕਿ ਤੁਸੀਂ ਕੀ ਸੋਚਦੇ, ਕੀ ਨਹੀਂ ਸੋਚਦੇ। ਸੋ ਮੈਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਕਿਸੇ ਨੂੰ ਤੰਗ ਪਰੇਸ਼ਾਨ ਨਾ ਕਰੋ, ਮੈਨੂੰ ਇੱਦਾਂ ਦਾ ਕੁਛ ਵੀ ਟੈਗ ਨਾ ਕਰੋ। ਮੇਰੀ ਕਿਸੇ ਨੂੰ ਵੀ ਕਦੇ ਦੁਖੀ ਕਰਨ ਦੀ ਇੰਟੈਂਸ਼ਨ ਨਹੀਂ ਹੁੰਦੀ। ਮੈਨੂੰ ਲੋਕਾਂ ਨੇ ਚੰਗਾ ਕਿਹਾ ਸੀ, ਮੈਂ ਚੰਗਾ ਕਰਕੇ ਦੇਖਿਆ ਸੀਗਾ, ਬਟ ਮੈਨੂੰ ਅੱਜ ਤੱਕ ਨਹੀਂ ਸਮਝ ਆਈ ਕਿ ਜਦੋਂ ਮੈਂ ਚੰਗੇ ਗਾਣਾ ਕੀਤਾ ਸੀਗਾ ਬੇਬੇ ਬਾਪੂ, ਤੇ ਉਦੋਂ 6 ਲੱਖ ਵਿਊ ਆਏ ਸੀ ਤੇ ਜਦੋਂ ਗੰਦਾ ਗਾਣਾ ਸੀ ਉਦੋਂ 10 ਮਿਲੀਅਨ ਸੀ। ਹੁਣ ਮੈਨੂੰ ਅੱਜ ਤੱਕ ਇਹ ਨਹੀਂ ਸਮਝ ਆਈ ਵੀ ਜੇ ਚੰਗਾ ਦੇਖਣ ਵਾਲੇ 6 ਲੱਖ ਆ ਤੇ 10 ਮਿਲੀਅਨ ਕੌਣ ਸੀਗੇ ਮੇਰਾ ਛਿਲਮ ਜਵਾਨੀ ਗਾਣਾ ਦੇਖਣ ਵਾਲੇ। ਸੋ ਮੈਨੂੰ ਲੱਗਦਾ ਕਿ ਇਹ ਬੰਦੇ ਦਾ ਮਾਈਂਡਸੈਟ ਹੁੰਦਾ ਬੰਦੇ ਦਾ, ਉਹਨੇ ਕੀ ਕਰਨਾ ਕੀ ਨਹੀਂ ਕਰਨਾ। ਕੋਈ ਕਿਸੇ ਨੂੰ ਦੇਖ ਕੇ ਕਦੇ ਵੀ ਪ੍ਰਭਾਵਿਤ ਨਹੀਂ ਹੁੰਦਾ, ਕਿਉਂਕਿ ਕਦੇ ਸ਼ਹੀਦ ਭਗਤ ਸਿੰਘ ਦੀਆਂ ਪੋਸਟਾਂ ਦੇਖ ਕੇ ਲੋਕ ਭਗਤ ਸਿੰਘ ਨਹੀਂ ਬਣਦੇ। ਸੋ ਤੁਹਾਡਾ ਆਪਦਾ ਹੀ ਮਾਈਂਡ ਹੋਣਾ ਚਾਹੀਦਾ। ਮੈਂ ਚਾਹੁੰਦੀ ਹਾਂ ਕਿ ਤੁਸੀਂ ਲੋਕ ਇੰਨੀਆਂ ਚੰਗਾ ਚੀਜ਼ਾਂ ਦੇਖੋ, ਇੰਨੇ ਚੰਗੇ ਲੋਕਾਂ ਨੂੰ ਪ੍ਰਮੋਟ ਕਰੋ, ਇੰਨੀਆਂ ਚੰਗੀਆਂ ਚੀਜ਼ਾਂ ਨੂੰ ਲਾਈਕ ਕਰੋ ਵੀ ਮਾੜਾ ਕਰਨ ਵਾਲੇ ਲੋਕਾਂ ਦੀ ਮਜਬੂਰੀ ਬਣ ਜੇ ਚੰਗੀਆਂ ਚੀਜ਼ਾਂ ਕਰਨ ਦੀ।